ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਭਾਰਤ ਉੱਤੇ ਨਿਸ਼ਾਨਾ ਕੱਸ ਰਹੇ ਨੇ। ਬੁੱਧਵਾਰ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਨੂੰ ਟਰੰਪ ਨੇ ਕਿਹਾ ਕਿ ਉਹਨਾਂ ਨੇ ਰੂਸੀ ਤੇਲ ਦੀ ਖਰੀਦ ਲਈ ਭਾਰਤ ਤੇ ਪਾਬੰਦੀਆਂ ਲਗਾਈਆਂ ਨੇ ਤੇ ਸੰਕੇਤ ਦਿੱਤਾ ਕਿ ਅਗਲੇ ਪੜਾਅ 'ਚ ਹੋਰ ਸਖਤ ਪਾਬੰਦੀਆਂ ਲਾਈਆਂ ਜਾ ਸਕਦੀਆਂ ਨੇ। ਉਹਨਾਂ ਨੇ ਦਾਅਵਾ ਕੀਤਾ ਕਿ ਇਸ ਕਦਮ ਨਾਲ ਮਾਸਕੋ ਨੂੰ ਸੈਂਕੜੇ ਅਰਬ ਡਾਲਰ ਦਾ ਨੁਕਸਾਨ ਹੋ ਚੁੱਕਾ ਹੈ ਤੇ ਚੇਤਾਵਨੀ ਦਿੱਤੀ ਕਿ ਦੂਜਾ ਪੜਾਅ ਤੇ ਤੀਜਾ ਪੜਾਅ ਪਾਬੰਦੀਆਂ ਅਜੇ ਵਿਚਾਰ ਅਧੀਨ ਨੇ। ਟਰੰਪ ਦੀ ਇਹ ਟਿੱਪਣੀ ਓਵਲ ਆਫਿਸ 'ਚ ਪੋਲੈਂਡ ਦੇ ਰਾਸ਼ਟਰਪਤੀ ਕੈਰੋਲ ਨਵਰੋਕੀ ਨਾਲ ਦੁਵੱਲੀ ਮੀਟਿੰਗ ਦੌਰਾਨ ਆਈ, ਜਦੋਂ ਇੱਕ ਪੋਲਿਸ਼ ਪੱਤਰਕਾਰ ਨੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਪ੍ਰਤੀ ਨਾਰਾਜ਼ਗੀ ਦਿਖਾਉਣ ਦੇ ਬਾਵਜੂਦ ਕੋਈ ਕਾਰਵਾਈ ਨਾ ਕਰਨ ਦਾ ਸਵਾਲ ਕੀਤਾ ਤਾਂ ਟਰੰਪ ਸਪਸ਼ਟ ਤੌਰ ਤੇ ਨਾਰਾਜ਼ ਦਿਖਾਈ ਦਿੱਤੇ। ਪੱਤਰਕਾਰ ਨੇ ਪੁੱਛਿਆ ਕਿ ਉਹਨਾਂ ਨੇ ਪੁਤਿਨ ਪ੍ਰਤੀ ਨਿਰਾਸ਼ਾ ਤੇ ਹਤਾਸ਼ਾ ਜ਼ਾਹਰ ਕੀਤੀ ਸੀ, ਪਰ ਇਸ ਸਬੰਧ 'ਚ ਕੋਈ ਕਾਰਵਾਈ ਨਹੀਂ ਕੀਤੀ। ਟਰੰਪ ਨੇ ਜਵਾਬ 'ਚ ਕਿਹਾ, ਤੁਹਾਨੂੰ ਕਿਵੇਂ ਪਤਾ ਕਿ ਕੋਈ ਕਾਰਵਾਈ ਨਹੀਂ ਹੋਈ? ਕੀ ਤੁਸੀਂ ਕਹੋਗੇ ਕਿ ਚੀਨ ਤੋਂ ਬਾਅਦ ਸਭ ਤੋਂ ਵੱਡੇ ਖਰੀਦਦਾਰ ਭਾਰਤ ਤੇ ਸੈਕੰਡਰੀ ਪਾਬੰਦੀਆਂ ਲਗਾਉਣਾ ਕੋਈ ਕਾਰਵਾਈ ਨਹੀਂ ਹੈ? ਇਸ ਨਾਲ ਰੂਸ ਨੂੰ ਸੈਂਕੜੇ ਅਰਬ ਡਾਲਰ ਦਾ ਨੁਕਸਾਨ ਹੋਇਆ। ਤੁਸੀਂ ਇਸ ਨੂੰ ਕੋਈ ਕਾਰਵਾਈ ਨਹੀਂ ਕਹੋਗੇ? ਮੈਂ ਅਜੇ ਦੂਜਾ ਜਾਂ ਤੀਜਾ ਪੜਾਅ ਪੂਰਾ ਨਹੀਂ ਕੀਤਾ। ਜਦੋਂ ਤੁਸੀਂ ਕਹਿੰਦੇ ਹੋ ਕਿ ਕੋਈ ਕਾਰਵਾਈ ਨਹੀਂ ਹੋਈ ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਕੋਈ ਨਵੀਂ ਨੌਕਰੀ ਲੱਭ ਲੈਣੀ ਚਾਹੀਦੀ ਹੈ। ਟਰੰਪ ਨੇ ਅੱਗੇ ਕਿਹਾ ਕਿ ਭਾਰਤ ਨੂੰ ਉਹਨਾਂ ਦੀ ਚੇਤਾਵਨੀ ਸਪਸ਼ਟ ਸੀ। ਉਹਨਾਂ ਨੇ ਕਿਹਾ, ਦੋ ਹਫ਼ਤੇ ਪਹਿਲਾਂ ਮੈਂ ਕਿਹਾ ਸੀ ਕਿ ਜੇ ਭਾਰਤ ਤੇਲ ਖਰੀਦਦਾ ਏ ਤਾਂ ਉਸ ਨੂੰ ਵੱਡੀਆਂ ਸਮੱਸਿਆਵਾਂ ਹੋਣਗੀਆਂ ਤੇ ਅਜਿਹਾ ਹੀ ਹੋਇਆ। ਇਸ ਲਈ ਮੈਨੂੰ ਇਸ ਬਾਰੇ ਨਾ ਦੱਸੋ। ਟਰੰਪ ਨੇ ਭਾਰਤ ਨੂੰ ਚੀਨ ਤੋਂ ਬਾਅਦ ਰੂਸੀ ਤੇਲ ਦਾ ਸਭ ਤੋਂ ਵੱਡਾ ਖਰੀਦਦਾਰ ਦੱਸਦਿਆਂ ਸੰਕੇਤ ਦਿੱਤਾ ਕਿ ਜੇ ਭਾਰਤ ਮਾਸਕੋ ਤੋਂ ਊਰਜਾ ਆਯਾਤ ਜਾਰੀ ਰੱਖਦਾ ਹੈ ਤਾਂ ਉਸ ਨੂੰ ਹੋਰ ਸਜ਼ਾਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਮਰੀਕਾ ਨੇ ਚੀਨ ਤੇ ਵਾਧੂ ਟੈਰਿਫ ਨਵੰਬਰ ਤੱਕ ਅਸਥਾਈ ਤੌਰ ਤੇ ਮੁਲਤਵੀ ਕਰ ਦਿੱਤਾ ਹੈ, ਜਦਕਿ ਭਾਰਤ ਉੱਤੇ ਭਾਰੀ ਟੈਰਿਫ ਲਗਾਇਆ ਗਿਆ ਹੈ। ਟਰੰਪ ਨੇ ਭਾਰਤ ਉੱਤੇ ਪੱਚੀ ਫੀਸਦ ਟੈਰਿਫ ਲਗਾਇਆ ਤੇ ਰੂਸੀ ਤੇਲ ਦੀ ਖਰੀਦ ਤੇ ਪੱਚੀ ਫੀਸਦ ਵਾਧੂ ਟੈਰਿਫ ਵੀ ਲਗਾਇਆ। ਸਤਾਈ ਅਗਸਤ ਤੋਂ ਲਾਗੂ ਹੋਏ ਇਸ ਨਵੇਂ ਉਪਾਵਾਂ ਨੇ ਭਾਰਤੀ ਵਸਤਾਂ ਤੇ ਸ਼ੁਲਕ ਨੂੰ ਪ੍ਰਭਾਵੀ ਤੌਰ ਤੇ ਦੁੱਗਣਾ ਕਰ ਦਿੱਤਾ, ਜਿਸ ਨਾਲ ਕੁੱਲ ਟੈਰਿਫ ਪੰਜਾਹ ਫੀਸਦ ਹੋ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਹੈ ਕਿ ਉਹ ਕਿਸਾਨਾਂ, ਪਸ਼ੂ ਪਾਲਕਾਂ ਅਤੇ ਛੋਟੇ ਉਦਯੋਗਾਂ ਦੇ ਹਿੱਤਾਂ ਨਾਲ ਸਮਝੌਤਾ ਨਹੀਂ ਕਰ ਸਕਦੇ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਸਾਡੇ ਤੇ ਦਬਾਅ ਵੱਧ ਸਕਦਾ ਹੈ, ਪਰ ਅਸੀਂ ਇਸ ਨੂੰ ਸਹਿਣ ਕਰਾਂਗੇ। ਭਾਰਤ ਨੇ ਅਮਰੀਕਾ ਵੱਲੋਂ ਲਗਾਏ ਟੈਰਿਫ ਨੂੰ ਅਣਉਚਿਤ ਦੱਸਿਆ ਹੈ। ਭਾਰਤ ਦਾ ਕਹਿਣਾ ਹੈ ਕਿ ਕਿਸੇ ਵੀ ਵੱਡੀ ਅਰਥ ਵਿਵਸਥਾ ਦੀ ਤਰ੍ਹਾਂ ਉਹ ਆਪਣੇ ਰਾਸ਼ਟਰੀ ਹਿੱਤਾਂ ਅਤੇ ਆਰਥਿਕ ਸੁਰੱਖਿਆ ਦੀ ਰੱਖਿਆ ਲਈ ਸਾਰੇ ਜ਼ਰੂਰੀ ਕਦਮ ਚੁੱਕੇਗਾ।
ਹਾਰਵਰਡ ਯੂਨੀਵਰਸਿਟੀ ਨੇ ਬੁੱਧਵਾਰ ਨੂੰ ਟਰੰਪ ਪ੍ਰਸ਼ਾਸਨ ਵਿਰੁੱਧ ਆਪਣੀ ਲੜਾਈ 'ਚ ਇੱਕ ਇਤਿਹਾਸਕ ਜਿੱਤ ਪ੍ਰਾਪਤ ਕੀਤੀ। ਇੱਕ ਸੰਘੀ ਜੱਜ ਨੇ ਵਾਈਟ ਹਾਊਸ ਦੁਆਰਾ ਫਰੀਜ਼ ਕੀਤੀ ਗਈ ਖੋਜ ਲਈ ਦੋ ਬਿਲੀਅਨ ਡਾਲਰ ਤੋਂ ਵੱਧ ਸੰਘੀ ਫੰਡਿੰਗ ਨੂੰ ਬਹਾਲ ਕਰਨ ਦੇ ਯਤਨ 'ਚ ਆਈਵੀ ਲੀਗ ਸਕੂਲ ਦਾ ਪੱਖ ਲਿਆ। ਯੂਐਸ ਜ਼ਿਲ੍ਹਾ ਜੱਜ ਐਲੀਸਨ ਬਰੋਜ਼ ਨੇ ਪ੍ਰਸ਼ਾਸਨ ਦੀ ਇਸ ਦਲੀਲ ਨੂੰ ਰੱਦ ਕਰ ਦਿੱਤਾ ਕਿ ਉਹ ਕੈਂਪਸ 'ਚ ਯਹੂਦੀ ਵਿਰੋਧੀਵਾਦ ਦੇ ਕਾਰਨ ਯੂਨੀਵਰਸਿਟੀ ਨੂੰ ਨਿਸ਼ਾਨਾ ਬਣਾ ਰਿਹਾ ਸੀ। ਪ੍ਰਸ਼ਾਸਕੀ ਰਿਕਾਰਡ ਦੀ ਸਮੀਖਿਆ ਤੋਂ ਇਹ ਸਿੱਟਾ ਕੱਢਣਾ ਮੁਸ਼ਕਲ ਹੋ ਜਾਂਦਾ ਹੈ ਕਿ ਬਚਾਅ ਪੱਖ ਨੇ ਇਸ ਦੇਸ਼ ਦੀਆਂ ਪ੍ਰਮੁੱਖ ਯੂਨੀਵਰਸਿਟੀਆਂ ਤੇ ਨਿਸ਼ਾਨਾਬੱਧ ਵਿਚਾਰਧਾਰਕ ਤੌਰ ਤੇ ਪ੍ਰੇਰਿਤ ਹਮਲੇ ਲਈ ਯਹੂਦੀ ਵਿਰੋਧਵਾਦ ਨੂੰ ਧੂੰਏਂ ਦੇ ਪਰਦੇ ਵਜੋਂ ਵਰਤਿਆ। ਇਹ ਬਰੋਜ਼ ਦਾ ਕਹਿਣਾ ਹੈ। ਉਸਨੇ ਇਹ ਵੀ ਨੋਟ ਕੀਤਾ ਕਿ ਪ੍ਰਸ਼ਾਸਨ ਦੀਆਂ ਕਾਰਵਾਈਆਂ ਨੇ ਦਹਾਕਿਆਂ ਦੀ ਖੋਜ ਅਤੇ ਉਹਨਾਂ ਸਾਰਿਆਂ ਦੀ ਭਲਾਈ ਨੂੰ ਖਤਰੇ 'ਚ ਪਾ ਦਿੱਤਾ ਜੋ ਉਸ ਖੋਜ ਤੋਂ ਲਾਭ ਉਠਾ ਸਕਦੇ ਨੇ। ਵਾਈਟ ਹਾਊਸ ਨੇ ਕਿਹਾ ਕਿ ਇਹ ਅਪੀਲ ਕਰਨ ਦੀ ਯੋਜਨਾ ਬਣਾ ਰਿਹਾ ਹੈ। ਚੀਨ ਨੇ ਪਹਿਲੀ ਵਾਰ ਆਪਣੇ ਕੁਝ ਅਤਿ ਆਧੁਨਿਕ ਨਵੇਂ ਹਥਿਆਰਾਂ ਦਾ ਪ੍ਰਦਰਸ਼ਨ ਕੀਤਾ, ਜਿਨ੍ਹਾਂ 'ਚ ਹਾਈਪਰਸੋਨਿਕ ਲੇਜ਼ਰ ਅਤੇ ਲੰਬੀ ਦੂਰੀ ਦੀਆਂ ਬੈਲਿਸਟਿਕ ਮਿਜ਼ਾਈਲਾਂ ਸ਼ਾਮਲ ਨੇ, ਤੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਕਿਹਾ ਕਿ ਉਹਨਾਂ ਦੇ ਦੇਸ਼ ਦਾ ਵਿਕਾਸ ਬਿਨਾਂ ਕਿਸੇ ਰੁਕਾਵਟ ਦੇ ਜਾਰੀ ਰਹੇਗਾ। ਜਿਨਪਿੰਗ ਨੇ ਕਿਹਾ ਕਿ ਚੀਨ ਕਿਸੇ ਦੀਆਂ ਧਮਕੀਆਂ ਤੋਂ ਨਹੀਂ ਡਰਦਾ ਤੇ ਹਮੇਸ਼ਾ ਅੱਗੇ ਵਧਦਾ ਰਹਿੰਦਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਤਿਹਾਸ ਨੂੰ ਯਾਦ ਰੱਖਣ ਅਤੇ ਜਾਪਾਨ ਵਿਰੁੱਧ ਲੜਨ ਵਾਲੇ ਸੈਨਿਕਾਂ ਦਾ ਸਤਿਕਾਰ ਕਰਨ। ਦੂਜੇ ਵਿਸ਼ਵ ਯੁੱਧ 'ਚ ਜਾਪਾਨੀ ਹਮਲੇ ਵਿਰੁੱਧ ਚੀਨ ਦੀ ਜਿੱਤ ਦੀ ਅੱਸੀਵੀਂ ਵਰ੍ਹੇਗੰਢ ਦੀ ਯਾਦ 'ਚ ਆਯੋਜਿਤ ਇੱਕ ਵਿਸ਼ਾਲ ਪਰੇਡ ਨੂੰ ਸੰਬੋਧਨ ਕਰਦੇ ਹੋਏ ਸ਼ੀ ਨੇ ਪੀਪਲਜ਼ ਲਿਬਰੇਸ਼ਨ ਆਰਮੀ ਨੂੰ ਰਾਸ਼ਟਰੀ ਵਿਕਾਸ ਲਈ ਰਣਨੀਤਿਕ ਸਹਾਇਤਾ ਪ੍ਰਦਾਨ ਕਰਨ ਅਤੇ ਵਿਸ਼ਵ ਸ਼ਾਂਤੀ ਤੇ ਵਿਕਾਸ 'ਚ ਵੱਡਾ ਯੋਗਦਾਨ ਪਾਉਣ ਦਾ ਸੱਦਾ ਦਿੱਤਾ। ਚੀਨੀ ਫੌਜ ਨੇ ਪਰੇਡ 'ਚ ਪਹਿਲੀ ਵਾਰ ਆਪਣੇ ਕੁਝ ਸਭ ਤੋਂ ਉੱਨਤ ਫੌਜੀ ਉਪਕਰਣਾਂ ਦਾ ਪ੍ਰਦਰਸ਼ਨ ਕੀਤਾ, ਜੋ ਕਿ ਦੁਨੀਆ, ਖਾਸ ਕਰਕੇ ਅਮਰੀਕਾ ਲਈ ਤਾਕਤ ਦਾ ਪ੍ਰਦਰਸ਼ਨ ਸੀ। ਪੀਐਲਏ ਦੇ high command central military commission ਦੇ ਮੁਖੀ ਸ਼ੀ ਨੇ ਚੀਨੀ ਫੌਜ ਨੂੰ ਆਪਣੇ ਆਪ ਨੂੰ ਇੱਕ ਵਿਸ਼ਵ ਪੱਧਰੀ ਸੁਰੱਖਿਆ ਬਲ ਬਣਾਉਣ ਅਤੇ ਰਾਸ਼ਟਰੀ ਖੁਦਮੁਖਤਿਆਰੀ, ਏਕਤਾ ਤੇ ਖੇਤਰੀ ਅਖੰਡਤਾ ਦੀ ਮਜ਼ਬੂਤੀ ਨਾਲ ਰੱਖਿਆ ਕਰਨ ਲਈ ਕਿਹਾ। ਚੀਨ ਅਮਰੀਕਾ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਰੱਖਿਆ ਬਜਟ ਵਾਲਾ ਦੇਸ਼ ਹੈ। ਇਸ ਸਾਲ ਇਸ ਦਾ ਸਾਲਾਨਾ ਰੱਖਿਆ ਬਜਟ ਦੋ ਸੌ ਪੰਜਾਹ ਅਰਬ ਅਮਰੀਕੀ ਡਾਲਰ ਸੀ। ਫੌਜੀ ਹਾਰਡਵੇਅਰ ਤੋਂ ਇਲਾਵਾ ਪਰੇਡ ਨੇ ਚੀਨ ਦੀ ਕੂਟਨੀਤਿਕ ਸ਼ਕਤੀ ਦਾ ਪ੍ਰਦਰਸ਼ਨ ਵੀ ਕੀਤਾ, ਕਿਉਂਕਿ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਤੇ ਉੱਤਰ ਕੋਰੀਆਈ ਨੇਤਾ ਕਿਮ ਜੋਂਗ ਉਨ ਸਮੇਤ ਛੱਬੀ ਵਿਦੇਸ਼ੀ ਨੇਤਾ ਇਸ ਸਮਾਗਮ 'ਚ ਸ਼ਾਮਲ ਹੋਏ। ਭਾਰਤ ਦੇ ਗੁਆਂਢੀ ਦੇਸ਼ਾਂ ਤੋਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਬਾਜ਼ ਸ਼ਰੀਫ, ਨੇਪਾਲ ਦੇ ਪ੍ਰਧਾਨ ਮੰਤਰੀ ਕੇਪੀ ਸ਼ਰਮਾ ਓਲੀ ਅਤੇ ਮਾਲਦੀਵ ਦੇ ਰਾਸ਼ਟਰਪਤੀ ਮੁਹੰਮਦ ਮੁਇਜ਼ੋ ਨੇ ਪਰੇਡ ਦੇ ਵਿੱਚ ਸ਼ਿਰਕਤ ਕੀਤੀ। ਸੂਤਰਾਂ ਮੁਤਾਬਕ ਚੀਨ 'ਚ ਭਾਰਤ ਦੇ ਰਾਜਦੂਤ ਪ੍ਰਦੀਪ ਕੁਮਾਰ ਰਾਵਤ ਨੇ ਇਸ ਸਮਾਗਮ 'ਚ ਸ਼ਿਰਕਤ ਕੀਤੀ। ਜਾਪਾਨ ਅਤੇ ਦੱਖਣ ਕੋਰੀਆ ਤੋਂ ਇਲਾਵਾ ਅਮਰੀਕਾ ਅਤੇ ਯੂਰਪੀਅਨ ਯੂਨੀਅਨ ਦੇ ਮੁਖੀ ਵੀ ਪਰੇਡ ਤੋਂ ਦੂਰ ਰਹੇ।
ਅਮਰੀਕੀ ਪੁਲਾੜ ਏਜੰਸੀ ਨਾਸਾ ਨੇ ਭਾਰਤੀ ਅਮਰੀਕੀ ਅਮਿਤ ਕਸ਼ਤਰੀਆ ਨੂੰ ਖੋਜ ਕੇਂਦਰਿਤ ਨਵੇਂ ਸਹਿ ਪ੍ਰਸ਼ਾਸਕ ਵਜੋਂ ਨਿਯੁਕਤ ਕੀਤਾ ਹੈ। ਕਸ਼ਤਰੀਆ, ਜਿਨ੍ਹਾਂ ਨੇ ਨਾਸਾ 'ਚ ਵੀਹ ਸਾਲ ਸੇਵਾ ਨਿਭਾਈ ਹੈ, ਹਾਲ ਹੀ 'ਚ ਅਮਰੀਕੀ ਪੁਲਾੜ ਏਜੰਸੀ ਦੇ Exploration System Development Mission Directorate 'ਚ ਚੰਦਰਮਾ ਅਤੇ ਮੰਗਲ ਗ੍ਰਹਿ ਨਾਲ ਸੰਬੰਧਿਤ ਮੁਹਿੰਮ ਪ੍ਰੋਗਰਾਮਾਂ ਦੇ ਡਿਪਟੀ ਇੰਚਾਰਜ ਸਨ। ਨਾਸਾ ਦੇ ਇੱਕ ਬਿਆਨ 'ਚ ਕਿਹਾ ਗਿਆ ਹੈ ਕਿ ਨਾਸਾ ਦੇ ਕਾਰਜਕਾਰੀ ਪ੍ਰਸ਼ਾਸਕ ਸੀਨ ਪੀ ਡਫੀ ਨੇ ਬੁੱਧਵਾਰ ਨੂੰ ਅਮਿਤ ਕਸ਼ਤਰੀਆ ਨੂੰ ਨਾਸਾ ਦੇ ਖੋਜ ਦੇ ਨਵੇਂ ਸਹਿ ਪ੍ਰਸ਼ਾਸਕ ਵਜੋਂ ਨਿਯੁਕਤ ਕੀਤਾ ਹੈ। ਵਿਸਕਾਨਸਿਨ 'ਚ ਭਾਰਤੀ ਪ੍ਰਵਾਸੀ ਮਾਪਿਆਂ ਦੇ ਘਰ ਜਨਮੇ ਅਤੇ ਕੈਲੀਫੋਰਨੀਆ ਇੰਸਟੀਚਿਊਟ ਆਫ ਟੈਕਨੋਲੋਜੀ ਅਤੇ ਆਸਟਿਨ ਵਿਖੇ ਟੈਕਸਸ ਯੂਨੀਵਰਸਿਟੀ ਤੋਂ ਸਿੱਖਿਆ ਪ੍ਰਾਪਤ ਕਸ਼ਤਰੀਆ ਇਤਿਹਾਸ 'ਚ ਮਿਸ਼ਨ ਕੰਟਰੋਲ ਫਲਾਈਟ ਡਾਇਰੈਕਟਰ ਵਜੋਂ ਸੇਵਾ ਕਰਨ ਵਾਲੇ ਲਗਭਗ ਸੌ ਲੋਕਾਂ 'ਚੋਂ ਇੱਕ ਨੇ। ਨਾਸਾ ਦੀ ਵੈਬਸਾਈਟ ਤੇ ਉਹਨਾਂ ਦੇ ਪ੍ਰੋਫਾਈਲ ਦੇ ਅਨੁਸਾਰ ਉਹ ਦੋ ਹਜ਼ਾਰ ਤਿੰਨ 'ਚ ਅਮਰੀਕੀ ਪੁਲਾੜ ਏਜੰਸੀ 'ਚ ਸ਼ਾਮਲ ਹੋਏ ਸਨ। ਕਸ਼ਤਰੀਆ ਨੂੰ ਸਪੇਸ ਸਟੇਸ਼ਨ ਦੇ ਪੰਜਾਹਵੇਂ ਮਿਸ਼ਨ ਲਈ ਲੀਡ ਫਲਾਈਟ ਡਾਇਰੈਕਟਰ ਵਜੋਂ ਕੰਮ ਕਰਨ ਲਈ ਨਾਸਾ ਆਊਟਸਟੈਂਡਿੰਗ ਲੀਡਰਸ਼ਿਪ ਮੈਡਲ ਨਾਲ ਸਨਮਾਨਿਤ ਕੀਤਾ ਗਿਆ ਸੀ। ਨਾਸਾ ਨੇ ਕਿਹਾ ਕਿ ਆਪਣੀ ਨਵੀਂ ਭੂਮਿਕਾ 'ਚ ਉਹ ਏਜੰਸੀ ਦੇ ਸਭ ਤੋਂ ਉੱਚ ਦਰਜੇ ਦੇ ਸਿਵਲ ਸੇਵਕ ਤੇ ਡਫੀ ਦੇ ਸੀਨੀਅਰ ਸਲਾਹਕਾਰ ਵਜੋਂ ਸੇਵਾ ਨਿਭਾਉਣਗੇ। ਕੈਲਟੈਕ ਦੇ ਇੱਕ ਸਾਬਕਾ ਵਿਦਿਆਰਥੀ ਬਲੌਗ ਦੇ ਅਨੁਸਾਰ ਕਸ਼ਤਰੀਆ ਦੇ ਪਿਤਾ ਇੱਕ ਇੰਜੀਨੀਅਰ ਸਨ ਤੇ ਉਹਨਾਂ ਦੀ ਮਾਂ ਇੱਕ ਕੈਮਿਸਟ, ਦੋਵੇਂ ਭਾਰਤੀ ਪ੍ਰਵਾਸੀ ਜੋ ਗਣਿਤ ਅਤੇ ਵਿਗਿਆਨ 'ਚ ਸਿੱਖਿਆ ਦੀ ਮਹੱਤਤਾ ਤੇ ਜ਼ੋਰ ਦਿੰਦੇ ਸਨ। ਕਸ਼ਤਰੀਆ ਤੇ ਉਹਨਾਂ ਦੀ ਪਤਨੀ ਦੇ ਤਿੰਨ ਬੱਚੇ ਨੇ। ਅਮਰੀਕੀ ਫੌਜ ਨੇ ਵੈਨਜ਼ੂਏਲਾ ਦੀ ਕਿਸ਼ਤੀ ਤੇ ਹਮਲਾ ਕੀਤਾ, ਜਿਸ ਵਿੱਚ ਗਿਆਰਾਂ ਲੋਕਾਂ ਦੀ ਮੌਤ ਹੋ ਗਈ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਖੁਲਾਸਾ ਕੀਤਾ ਕਿ ਟਰੰਪ ਨੇ ਖੁਦ ਕਿਸ਼ਤੀ ਤੇ ਹਮਲਾ ਕਰਨ ਦਾ ਹੁਕਮ ਦਿੱਤਾ ਸੀ। ਇਹ ਹਮਲਾ ਮੰਗਲਵਾਰ ਨੂੰ ਕੈਰੇਬੀਅਨ ਸਾਗਰ 'ਚ ਹੋਇਆ। ਰੂਬੀਓ ਨੇ ਕਿਹਾ ਕਿ ਜੇਕਰ ਉਹ ਚਾਹੁੰਦੇ ਤਾਂ ਉਹ ਉਸ ਕਿਸ਼ਤੀ ਨੂੰ ਜ਼ਬਤ ਕਰ ਸਕਦੇ ਸਨ, ਪਰ ਟਰੰਪ ਨੇ ਇਸ ਦੀ ਬਜਾਏ ਉਸ ਨੂੰ ਉਡਾਉਣ ਦਾ ਹੁਕਮ ਦਿੱਤਾ। ਰੂਬੀਓ ਨੇ ਕਿਹਾ ਕਿ ਸਿਰਫ ਨਸ਼ੀਲੇ ਪਦਾਰਥਾਂ ਦੀ ਖੇਪ ਨੂੰ ਜ਼ਬਤ ਕਰਨ ਨਾਲ ਕਾਰਟੇਲ ਤੇ ਕੋਈ ਅਸਰ ਨਹੀਂ ਪਵੇਗਾ। ਜੇਕਰ ਉਹਨਾਂ ਨੂੰ ਖਤਮ ਕਰਨਾ ਹੈ ਤਾਂ ਉਹਨਾਂ ਨੂੰ ਉਡਾਉਣਾ ਹੀ ਪਵੇਗਾ। ਰੂਬੀਓ ਨੇ ਇਹ ਵੀ ਕਿਹਾ ਕਿ ਕਿਸ਼ਤੀ ਤੇ ਸਵਾਰ ਲੋਕਾਂ ਨੂੰ ਕੋਈ ਚੇਤਾਵਨੀ ਨਹੀਂ ਦਿੱਤੀ ਗਈ ਸੀ, ਕਿਉਂਕਿ ਇਹ ਕੋਕੀਨ ਜਾਂ ਫੈਂਟਾਨਿਲ ਨਸ਼ੀਲੇ ਪਦਾਰਥਾਂ ਨਾਲ ਭਰੀ ਹੋਈ ਸੀ। ਇਹ ਅਮਰੀਕਾ ਲਈ ਸਿੱਧਾ ਖਤਰਾ ਸੀ। ਇਸ ਦੌਰਾਨ ਟਰੰਪ ਨੇ ਕਿਹਾ ਕਿ ਹੁਣ ਉਹ ਦੁਬਾਰਾ ਅਜਿਹਾ ਨਹੀਂ ਕਰਨਗੇ। ਪਹਿਲਾਂ ਰਾਸ਼ਟਰਪਤੀ ਟਰੰਪ ਨੇ ਦਾਅਵਾ ਕੀਤਾ ਸੀ ਕਿ ਜਹਾਜ਼ ਤੇ ਟ੍ਰੇਨ ਡੀ ਅਰਾਗੁਆ ਗੈਂਗ ਦੇ ਮੈਂਬਰ ਸਨ। ਅਮਰੀਕਾ ਨੇ ਇਸ ਨੂੰ ਅੱਤਵਾਦੀ ਸੰਗਠਨ ਘੋਸ਼ਿਤ ਕੀਤਾ ਹੈ। ਟਰੰਪ ਨੇ ਦਾਅਵਾ ਕੀਤਾ ਕਿ ਕਿਸ਼ਤੀ ਤੇ ਭਾਰੀ ਮਾਤਰਾ 'ਚ ਨਸ਼ੀਲੇ ਪਦਾਰਥ ਸਨ। ਟਰੰਪ ਨੇ ਕਿਹਾ ਕਿ ਸਾਡੇ ਕੋਲ ਉਹਨਾਂ ਦੀ ਗੱਲਬਾਤ ਦੀਆਂ ਟੇਪਾਂ ਨੇ। ਸਾਡੇ ਦੇਸ਼ ਵਿੱਚ ਵੱਡੀ ਮਾਤਰਾ 'ਚ ਨਸ਼ੀਲੇ ਪਦਾਰਥ ਆ ਰਹੇ ਸਨ, ਜਿਸ ਨਾਲ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਸਕਦੀ ਸੀ। ਹਰ ਕੋਈ ਇਹ ਸਮਝਦਾ ਹੈ, ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ਼ਤੀ ਤੇ ਨਸ਼ੀਲੇ ਪਦਾਰਥਾਂ ਦੇ ਪੈਕਟ ਸਨ ਤੇ ਉਸ ਤੇ ਹਮਲਾ ਕੀਤਾ ਗਿਆ ਸੀ। ਹੁਣ ਉਹ ਦੁਬਾਰਾ ਅਜਿਹਾ ਨਹੀਂ ਕਰਨਗੇ। ਟਰੰਪ ਨੇ ਸੋਸ਼ਲ ਮੀਡੀਆ ਤੇ ਇਸ ਨਾਲ ਸੰਬੰਧਿਤ ਫੁਟੇਜ ਵੀ ਜਾਰੀ ਕੀਤੀ ਹੈ। ਇਸ ਵਿੱਚ ਇੱਕ ਸਪੀਡ ਬੋਟ ਪਾਣੀ 'ਚ ਦੌੜਦੀ ਦਿਖਾਈ ਦੇ ਰਹੀ ਹੈ ਤੇ ਫਿਰ ਧਮਾਕੇ 'ਚ ਫਟ ਗਈ। ਵੀਡੀਓ ਜ਼ਿਆਦਾਤਰ ਬਲੈਕ ਐਂਡ ਵਾਈਟ ਹੈ ਤੇ ਇਹ ਸਪਸ਼ਟ ਤੌਰ ਤੇ ਦਿਖਾਈ ਨਹੀਂ ਦੇ ਰਿਹਾ ਕਿ ਕਿਸ਼ਤੀ ਤੇ ਕਿੰਨੇ ਲੋਕ ਹਨ ਜਾਂ ਨਸ਼ੇ ਮੌਜੂਦ ਹਨ ਜਾਂ ਨਹੀਂ।
ਸਟੈਟਿਸਟਿਕਸ Canada ਨੇ ਵੀਰਵਾਰ ਨੂੰ ਦੱਸਿਆ ਕਿ ਜੁਲਾਈ ਮਹੀਨੇ ਕੁੱਲ ਨਿਰਯਾਤ 'ਚ ਕੁਝ ਵਾਧਾ ਹੋਣ ਕਰਕੇ Canada ਦੇ ਵਪਾਰ ਘਾਟੇ 'ਚ ਕੁਝ ਕਮੀ ਆਈ ਹੈ। ਇਹ ਨਿਰਯਾਤ ਵਾਧਾ ਖਾਸ ਤੌਰ ਤੇ ਅਮਰੀਕਾ ਵੱਲ ਕੱਚੇ ਤੇਲ ਅਤੇ ਪੈਸੇਂਜਰ ਗੱਡੀਆਂ ਦੇ ਨਿਰਯਾਤ ਕਰਕੇ ਹੋਇਆ। ਅੰਕੜਿਆਂ ਮੁਤਾਬਕ ਜੁਲਾਈ 'ਚ ਮਾਲ ਵਪਾਰ ਘਾਟਾ ਚਾਰ ਦਸ਼ਮਲਵ ਚੁਰਾਨਵੇਂ ਬਿਲੀਅਨ ਡਾਲਰ ਰਿਹਾ, ਜੋ ਕਿ ਪਿਛਲੇ ਮਹੀਨੇ ਪੰਜ ਦਸ਼ਮਲਵ ਅਠਾਨਵੇਂ ਬਿਲੀਅਨ ਡਾਲਰ ਨਾਲੋਂ ਘੱਟ ਹੈ। ਹਾਲਾਂਕਿ ਇਹ ਘਾਟਾ ਪਿਛਲੇ ਸਾਲ ਦੇ ਜੁਲਾਈ ਮਹੀਨੇ ਨਾਲੋਂ ਕਾਫੀ ਵੱਧ ਹੈ। ਜੁਲਾਈ ਮਹੀਨੇ ਦੌਰਾਨ ਨਿਰਯਾਤ ਸਿਫਰ ਦਸ਼ਮਲਵ ਨੌਂ ਫੀਸਦ ਵੱਧ ਕੇ ਇਕਾਹਠ ਦਸ਼ਮਲਵ ਛਿਆਸੀ ਬਿਲੀਅਨ ਡਾਲਰ ਤੇ ਪਹੁੰਚੇ, ਜਦਕਿ ਆਯਾਤ ਸਿਫਰ ਦਸ਼ਮਲਵ ਸੱਤ ਫੀਸਦ ਘਟ ਕੇ ਛਿਆਹਠ ਦਸ਼ਮਲਵ ਅੱਠ ਬਿਲੀਅਨ ਡਾਲਰ ਦਰਜ ਹੋਏ। ਰਾਇਟਰਜ਼ ਵੱਲੋਂ ਪੁੱਛੇ ਗਏ ਮਾਹਿਰਾਂ ਨੇ ਅੰਦਾਜ਼ਾ ਲਾਇਆ ਕਿ ਵਪਾਰ ਘਾਟਾ ਚਾਰ ਦਸ਼ਮਲਵ ਪਚੱਤਰ ਬਿਲੀਅਨ ਡਾਲਰ ਹੋਵੇਗਾ, ਪਰ ਅਸਲ ਅੰਕੜਾ ਇਸ ਨਾਲੋਂ ਥੋੜ੍ਹਾ ਵੱਧ ਰਿਹਾ। ਇਹ ਲਗਾਤਾਰ ਛੇਵੀਂ ਵਾਰੀ ਵਪਾਰ ਘਾਟਾ ਏ ਜੋ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ Canada ਤੇ ਲਾਏ ਗਏ ਟੈਰਿਫ ਤੋਂ ਬਾਅਦ ਸ਼ੁਰੂ ਹੋਇਆ ਸੀ, ਪਰ ਫਿਰ ਵੀ ਇਹ ਅਪ੍ਰੈਲ ਦੌਰਾਨ ਸੱਤ ਦਸ਼ਮਲਵ ਛੇ ਬਿਲੀਅਨ ਡਾਲਰ ਦੇ ਸਿਖਰ ਤੋਂ ਪਹੁੰਚਣ ਮਗਰੋਂ ਹੁਣ ਹੇਠਾਂ ਨੂੰ ਆਉਂਦਾ ਦਰਜ ਹੋ ਰਿਹਾ ਏ। ਟਰੰਪ ਦੇ ਟੈਰਿਫਸ ਕਰਕੇ ਕਈ ਕੰਪਨੀਆਂ ਨੂੰ ਆਪਣੀਆਂ ਸਪਲਾਈ ਚੇਨਜ਼ ਬਦਲਣੀਆਂ ਪਈਆਂ ਤੇ ਹੋਰ ਮਾਰਕੀਟਸ ਦੀ ਖੋਜ ਕਰਨੀ ਪਈ। ਇਸ ਕਾਰਨ ਦੋਹਾਂ ਦੇਸ਼ਾਂ ਵਿਚਕਾਰ ਵਪਾਰਕ ਸੰਤੁਲਨ ਵਿਗੜ ਗਿਆ ਤੇ Canada ਵਪਾਰ ਘਾਟੇ 'ਚ ਚਲਾ ਗਿਆ। ਫਿਰ ਵੀ ਅਮਰੀਕਾ ਵੱਲ ਨਿਰਯਾਤ ਪਿਛਲੇ ਤਿੰਨ ਮਹੀਨਿਆਂ ਤੋਂ ਵੱਧ ਰਹੇ ਨੇ। ਜੁਲਾਈ 'ਚ Canada ਵੱਲੋਂ ਅਮਰੀਕਾ ਨੂੰ ਪੈਸੇਂਜਰ ਕਾਰਾਂ ਅਤੇ ਕੱਚਾ ਤੇਲ ਵਧੇਰੇ ਭੇਜਿਆ ਗਿਆ, ਜਿਸ ਕਾਰਨ ਨਿਰਯਾਤ 'ਚ ਪੰਜ ਫੀਸਦ ਦਾ ਵਾਧਾ ਹੋਇਆ, ਪਰ ਪਿਛਲੇ ਸਾਲ ਦੀ ਤੁਲਨਾ 'ਚ ਅਮਰੀਕਾ ਨੂੰ ਨਿਰਯਾਤ ਹਾਲੇ ਵੀ ਦਸ ਫੀਸਦ ਤੋਂ ਵੱਧ ਹੇਠਾਂ ਨੇ। ਉਸੇ ਸਮੇਂ ਅਮਰੀਕਾ ਤੋਂ ਆਯਾਤ 'ਚ ਵੀ ਕਮੀ ਆਈ ਹੈ। ਜੁਲਾਈ 'ਚ ਇਹ ਦੋ ਦਸ਼ਮਲਵ ਦੋ ਫੀਸਦ ਡਿੱਗਿਆ। ਊਰਜਾ ਉਤਪਾਦਾਂ ਦੇ ਨਿਰਯਾਤ ਚਾਰ ਦਸ਼ਮਲਵ ਦੋ ਫੀਸਦ ਵਧੇ ਅਤੇ ਗੱਡੀਆਂ ਅਤੇ ਉਹਨਾਂ ਦੇ ਪੁਰਜ਼ਿਆਂ ਦੇ ਨਿਰਯਾਤ ਛੇ ਦਸ਼ਮਲਵ ਛੇ ਫੀਸਦ ਵਧੇ, ਪਰ ਧਾਤਾਂ ਅਤੇ ਹੋਰ ਖਣਿਜ ਪਦਾਰਥਾਂ ਦੇ ਨਿਰਯਾਤ 'ਚ ਕਮੀ ਆਈ, ਜਿਸ ਨਾਲ ਕੁੱਲ ਨਿਰਯਾਤ ਦਾ ਵਾਧਾ ਕਮਜ਼ੋਰ ਪੈ ਗਿਆ। ਐਲੂਮੀਨੀਅਮ, ਜਿਸ ਉੱਤੇ ਅਮਰੀਕਾ ਨੇ ਪੰਜਾਹ ਫੀਸਦ ਟੈਰਿਫ ਲਾਇਆ ਹੋਇਆ ਹੈ, ਦੇ ਨਿਰਯਾਤ ਜੁਲਾਈ 'ਚ ਤੀਹ ਫੀਸਦ ਤੋਂ ਵੱਧ ਘਟੇ। ਸਟੀਲ ਤੇ ਨਿਰਯਾਤ ਵੀ ਸਾਲ ਦੀ ਸ਼ੁਰੂਆਤ ਤੋਂ ਹੁਣ ਤੱਕ ਪੱਚੀ ਫੀਸਦ ਘੱਟ ਹੋਏ ਸਨ। ਅਮਰੀਕਾ ਤੋਂ ਇਲਾਵਾ ਹੋਰ ਦੇਸ਼ਾਂ ਵੱਲ ਨਿਰਯਾਤ 'ਚ ਅੱਠ ਦਸ਼ਮਲਵ ਛੇ ਫੀਸਦ ਦੀ ਕਮੀ ਆਈ, ਜੋ ਕਿ ਗਿਰਾਵਟ ਦਾ ਲਗਾਤਾਰ ਦੂਸਰਾ ਮਹੀਨਾ ਰਿਹਾ। ਦੂਜੇ ਪਾਸੇ ਅਮਰੀਕਾ ਨੂੰ ਇਲਾਵਾ ਹੋਰ ਦੇਸ਼ਾਂ ਤੋਂ ਆਯਾਤ ਇੱਕ ਦਸ਼ਮਲਵ ਤਿੰਨ ਫੀਸਦ ਵੱਧ ਗਏ। ਇਹਨਾਂ ਅੰਕੜਿਆਂ ਦੇ ਆਉਣ ਦੇ ਤੁਰੰਤ ਬਾਅਦ ਕੈਨੇਡੀਅਨ ਡਾਲਰ ਸਿਫਰ ਦਸ਼ਮਲਵ ਇੱਕੀ ਫੀਸਦ ਘਟ ਗਿਆ, ਜਿਸ ਦੀ ਕੀਮਤ ਬਹੱਤਰ ਦਸ਼ਮਲਵ ਚੌਂਤੀ ਅਮਰੀਕੀ ਸੈਂਟ ਹੋ ਗਈ। ਤਾਜ਼ਾ ਜੀ ਡੀ ਪੀ ਦੇ ਅੰਕੜੇ ਵੀ ਆ ਚੁੱਕੇ ਨੇ, ਜਿਨ੍ਹਾਂ ਮੁਤਾਬਕ Canada ਦੀ ਅਰਥ ਵਿਵਸਥਾ ਇੱਕ ਦਸ਼ਮਲਵ ਛੇ ਫੀਸਦ ਸੁੰਗੜੀ ਹੈ। ਇਹ ਦੇਖਦਿਆਂ ਬਾਜ਼ਾਰਾਂ 'ਚ ਇਹ ਉਮੀਦ ਵੱਧ ਗਈ ਹੈ ਕਿ ਸਤਾਰਾਂ ਸਤੰਬਰ ਨੂੰ ਬੈਂਕ ਆਫ Canada ਵੱਲੋਂ ਵਿਆਜ ਦਰਾਂ 'ਚ ਕਟੌਤੀ ਕੀਤੀ ਜਾ ਸਕਦੀ ਹੈ।
ਬੰਗਲਾਦੇਸ਼ ਦੀ ਰਾਜਧਾਨੀ ਢਾਕਾ ਦੇ ਇੱਕ ਹੋਟਲ 'ਚ ਸ਼ਨੀਵਾਰ ਨੂੰ ਇੱਕ ਅਮਰੀਕੀ ਨਾਗਰਿਕ ਦੀ ਲਾਸ਼ ਮਿਲੀ। ਉਸ ਦਾ ਨਾਮ ਟੈਰੈਂਸ ਅਰਵੇਲ ਜੈਕਸਨ ਸੀ। ਰਿਪੋਰਟਾਂ 'ਚ ਦਾਅਵਾ ਕੀਤਾ ਗਿਆ ਕਿ ਮ੍ਰਿਤਕ ਅਮਰੀਕੀ ਨਾਗਰਿਕ ਅਮਰੀਕੀ ਵਿਸ਼ੇਸ਼ ਬਲਾਂ ਦਾ ਸਿਪਾਹੀ ਹੋ ਸਕਦਾ ਹੈ, ਪਰ ਹੁਣ ਤੱਕ ਬੰਗਲਾਦੇਸ਼ 'ਚ ਅਮਰੀਕੀ ਦੂਤਾਵਾਸ ਨੇ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਹੈ ਅਤੇ ਉਹ ਉਸ ਦੀ ਪਛਾਣ ਬਾਰੇ ਚੁੱਪ ਨੇ। ਇਸ ਦੇ ਨਾਲ ਹੀ ਰਿਪੋਰਟ 'ਚ ਇਹ ਵੀ ਕਿਹਾ ਗਿਆ ਹੈ ਕਿ ਭਾਰਤੀ ਖੁਫੀਆ ਏਜੰਸੀਆਂ ਨੇ ਵੀ ਇਸ ਮਾਮਲੇ ਤੇ ਚਿੰਤਾ ਪ੍ਰਗਟਾਈ ਹੈ। ਉਹ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੇ ਨੇ। ਹਾਲਾਂਕਿ ਭਾਰਤ ਨੇ ਇਸ ਮਾਮਲੇ ਤੇ ਕੋਈ ਅਧਿਕਾਰਤ ਟਿੱਪਣੀ ਨਹੀਂ ਕੀਤੀ ਹੈ। ਉਸ ਦੀ ਲਾਸ਼ ਪੋਸਟਮਾਰਟਮ ਜਾਂ ਜਾਂਚ ਤੋਂ ਬਿਨਾਂ ਅਮਰੀਕੀ ਦੂਤਾਵਾਸ ਨੂੰ ਸੌਂਪ ਦਿੱਤੀ ਗਈ, ਜਿਸ ਨਾਲ ਕਈ ਸਵਾਲ ਖੜ੍ਹੇ ਹੋ ਰਹੇ ਨੇ। ਭਾਰਤ ਜਾਣਨਾ ਚਾਹੁੰਦਾ ਹੈ ਕਿ ਜੈਕਸਨ ਬੰਗਲਾਦੇਸ਼ 'ਚ ਕਿਸ ਨੂੰ ਮਿਲਿਆ ਤੇ ਉਹ ਕਿਹੜੀਆਂ ਥਾਵਾਂ ਤੇ ਗਿਆ। ਭਾਰਤੀ ਖੁਫੀਆ ਏਜੰਸੀਆਂ ਨੇ ਜੈਕਸਨ ਦੀ ਮੌਤ ਨੂੰ ਖੇਤਰੀ ਸੁਰੱਖਿਆ ਲਈ ਇੱਕ ਗੰਭੀਰ ਮੁੱਦਾ ਮੰਨਿਆ ਹੈ। ਭਾਰਤੀ ਅਧਿਕਾਰੀ ਇਸ ਗੱਲ ਤੇ ਨਜ਼ਰ ਰੱਖ ਰਹੇ ਨੇ ਕਿ ਜੈਕਸਨ ਢਾਕਾ 'ਚ ਕਿਸ ਨੂੰ ਮਿਲਿਆ ਤੇ ਉਸ ਦੀਆਂ ਗਤੀਵਿਧੀਆਂ ਕੀ ਸਨ। ਬੰਗਲਾਦੇਸ਼ 'ਚ ਹਾਲ ਹੀ 'ਚ ਹੋਏ ਰਾਜਨੀਤਿਕ ਬਦਲਾਅ ਅਤੇ ਖੇਤਰ 'ਚ ਅਮਰੀਕੀ ਗਤੀਵਿਧੀਆਂ ਦੀ ਵੱਧਦੀ ਮੌਜੂਦਗੀ ਨੇ ਭਾਰਤ ਦੀਆਂ ਚਿੰਤਾਵਾਂ ਵਧਾ ਦਿੱਤੀਆਂ। ਭਾਰਤੀ ਏਜੰਸੀਆਂ ਨੂੰ ਸ਼ੱਕ ਹੈ ਕਿ ਜੈਕਸਨ ਦੀ ਮੌਜੂਦਗੀ ਬੰਗਲਾਦੇਸ਼ ਮਿਆਂਮਾਰ ਸਰਹੱਦ ਤੇ ਚੱਲ ਰਹੀ ਗਤੀਵਿਧੀ ਨਾਲ ਸੰਬੰਧਿਤ ਹੋ ਸਕਦੀ ਹੈ। ਮੀਡੀਆ ਨੇ ਬੰਗਲਾਦੇਸ਼ ਦੀਆਂ ਖੁਫੀਆ ਏਜੰਸੀਆਂ ਦੇ ਹਵਾਲੇ ਨਾਲ ਕਿਹਾ ਹੈ ਕਿ ਜੈਕਸਨ ਕਈ ਮਹੀਨਿਆਂ ਤੋਂ ਢਾਕਾ 'ਚ ਸੀ ਅਤੇ ਉਨੱਤੀ ਅਗਸਤ ਨੂੰ ਵੈਸਟਿਨ ਹੋਟਲ ਦੇ ਵਿੱਚ ਠਹਿਰਿਆ ਸੀ, ਪਰ ਉਹਨਾਂ ਦੀ ਫੇਰੀ ਦਾ ਅਸਲ ਉਦੇਸ਼ ਕੀ ਸੀ, ਇਹ ਸਪਸ਼ਟ ਨਹੀਂ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.